ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਬਾਈ ਲਾਲੀ ਕੋਲ ਪਹੁੰਚੇ ਆ। ਦੋ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਬਾਦ ਆ, ਕਿੰਨਵਾਂ ਸੂਆ। ਆ ਜਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਲਾਲੀ ਆ ਜੀ, ਪਿੰਡ ਬੁੱਟਰ ਖੁਰਦ ਦਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਆਪਾਂ ਪਹਿਲਾ ਵੀਡੀਓ ਪਾਈ, ਸੇਲ ਹੋ ਗਈ ਸੀ ਪਸ਼ੂ?
ਹਾਂਜੀ ਹਾਂਜੀ, ਹੋ ਗਈ।
ਠੀਕ ਆ ਜੀ, ਅੱਜ ਦੋ ਐਨੀਮਲ ਸੇਲ ਆ। ਇੱਕ ਨੰਬਰ ਜਰਸੀ ਤੋਂ ਸ਼ੁਰੂ ਕਰ ਲਾਂਗੇ। ਇਹਦੀ ਕੀ ਡਿਟੇਲ ਆ ਜੀ?
ਇਹਨੂੰ ਬਾਈ ਮਹੀਨਾ ਹੋ ਗਿਆ ਸੂਈ ਨੂੰ, ਅੱਜ ਹੁਣੀ ਆਈ ਆ ਇਹ।
ਠੀਕ ਆ ਜੀ।
ਤੇ ਸੱਤ ਕੁ ਵਜੇ ਚੁਆਈ ਕੀਤੀ ਆ।
ਠੀਕ ਆ ਜੀ।
ਇਹ ਥੱਲੇ ਗਿਆਰਾਂ ਕਿਲੋ ਹੁਣ ਤਿਆਰ ਆ।
ਇਸ ਵਕਤ ਤਿਆਰ ਆ ਇਹ।
ਹਾਂਜੀ।
ਸੱਤ ਵਜੇ ਚਵਾਈ ਹੋਏਗੀ ਤੇ ਵੀਡੀਓ ਬਣਾਉਣ ਦਾ ਸਮਾਂ ਬਾਰਾਂ ਵੱਜ ਕੇ ਸੱਤ ਮਿੰਟ ਦਾ।
ਹਾਂਜੀ, ਮਹੀਨਾ ਹੋਇਆ ਸੂਈ ਨੂੰ, ਸਿੰਘਾਂ ਵਾਲੋਂ ਗਾਂ ਲਈ, ਆਪਦੇ ਖਾਸ ਬੰਦੇ ਤੋਂ ਲਈ।
ਠੀਕ ਆ ਜੀ। ਤੇ ਬੱਚਾ ਹੈ ਨੀ ਗਾ ਜੀ?
ਹਾਂਜੀ, ਬੱਚਾ ਹੈ ਨਹੀਂ ਗਾ।
ਤੇ ਏ ਆਈ ਵਗੈਰਾ ਤਾਂ ਨਹੀਂ ਦੱਸੀ ਹੋਈ?
ਨਾ ਨਾ ਜੀ, ਮਹੀਨਾ ਹੀ ਹੋਇਆ ਸੂਈ ਨੂੰ।
ਠੀਕ ਆ ਜੀ, ਗਿਆਰਾਂ ਕਿਲੋ ਨੈਟ ਤਿਆਰ ਆ। ਜੇ ਕੋਈ ਆਪਦੀ ਚਵਾਈ ਕਰਨੀ ਚਾਹੁੰਦਾ ਹੋਵੇ।
ਨੈਟ ਤਿਆਰ ਆ ਜੀ। ਹਾਂਜੀ, ਦੋ ਡੰਗ ਕਰ ਲਏ, ਤਿੰਨ ਡੰਗ ਆਪਾਂ ਨੂੰ ਕੋਈ।
ਠੀਕ ਆ ਜੀ, ਤੋਰ ਕੇ ਦਿਖਾ ਦਿਓ। ਕਿੰਨਵੇਂ ਸੂਏ ਸੂਈ ਹੈ ਜੀ?
ਇਹ ਦੂਜੇ ਆ ਜੀ।
ਠੀਕ ਹੈ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂਈ ਹੋਈ ਆ ਜੀ। ਫੇਸ ਕੁਆਲਿਟੀ ਸੋਹਣੀ ਆ, ਕੱਦ ਕਾਠ ਚੰਗਾ ਜੀ ਜਰਸੀ ਦਾ। ਥਣਾਂ ਦੇ ਸਾਈਜ਼ ਸੋਹਣੇ ਆ, ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਬਾਕੀ ਵੀਡੀਓ ਬਣਾਉਣ ਦਾ ਸਮਾਂ ਬਾਰਾਂ ਵਜੇ ਦਾ ਜੀ। ਥਣ ਲੇਵੇ ਦੇ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨੇ ਦੁੱਧ ਨਾਲ ਭਰੇ ਹੋਣੇ ਸੀਗੇ।
ਉਹ ਠੰਡੀ ਸੀ ਲੈ।
ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੈੱਟ ਕੰਡੇ ਵਾਲਾ ਤਿਆਰ ਹੋਊਗਾ। ਸੀਲ ਸਾਊ ਕਰਮ ਵਾਲੀ ਪੂਰੀ ਆ। ਥਣਾਂ ਦੇ ਸਾਈਜ਼ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਲਓ, ਸੋਹਣਾ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਣ ਆ। ਫੇਸ ਕੁਆਲਿਟੀ ਵੀ ਸੋਹਣੀ ਆ। ਤੇ ਬਾਈ ਸੱਜਰ ਨੇ ਕਿੰਨਾ ਦੁੱਧ ਦਿੱਤਾ, ਮਾਲਕਾਂ ਨੇ ਕਿੰਨਾ ਦੱਸਿਆ?
ਉਹਨਾਂ ਨੇ ਬਾਈ ਚੌਦਾਂ ਕਿਲੋ ਚੋਇਆ ਵਾ। ਦੁੱਧ ਕਰ ਜੂਗੀ ਹੁਣ ਵੀ ਚੌਦਾਂ ਪੰਦਰਾਂ ਕਿਲੋ, ਇਹ ਗੱਲ ਨਹੀਂ ਕਰਨਾ ਕਰੇ।
ਠੀਕ ਆ ਜੀ। ਠੀਕ ਆ ਜੀ।
ਹਾਂ, ਹੁਣ ਵੀ ਕਰ ਜੂ ਦੁੱਧ।
ਠੀਕ, ਸੇਵਾ ਤੇ ਚੰਗੀ ਸੇਵਾ ਹੋ ਜੇ ਚੌਦਾਂ ਕਿਲੋ ਕਰ ਜੂ, ਪਰ ਅੱਜ ਦਾ ਦੁੱਧ ਗਿਆਰਾਂ ਗਿਆਰਾਂ ਕਿਲੋ ਨੈਟ ਤਿਆਰ ਆ।
ਹਾਂ, ਸੇਵਾ ਦਾ। ਹਾਂਜੀ ਹਾਂਜੀ, ਕਰ ਜੂ ਕਰ ਜੂ। ਗਿਆਰਾਂ ਕਿਲੋ ਆ ਜੀ।
ਤਸੱਲੀ ਤੁਸੀਂ ਆਪ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ, ਚਾਹੇ ਛੇ ਟਾਈਮ ਚਵਾਈ ਕਰ ਲਿਓ। ਇੱਕ ਮਹੀਨੇ ਦੀ ਸੂਈ ਹੋਈ ਆ, ਬੱਚਾ ਐਕਸਪਾਇਰੀ ਹੋਇਆ ਵਾ ਜੀ।
ਗਾਰੰਟੀ ਆ ਬਾਈ ਮਹੀਨੇ ਦੀ ਪੂਰੀ ਸੂਈ ਆ, ਉਹ ਗੱਲ ਨਹੀਂ ਕਹਿਣ ਦੀ ਨਹੀਂ ਹੋਊ।
ਠੀਕ, ਕਹਿਣ ਦੀ ਨੀ ਗੱਲ, ਬਾਈ ਕਹਿੰਦਾ ਗਾਰੰਟੀ ਨਾਲ ਮਹੀਨੇ ਦੀ ਸੂਈ ਆ।
ਹਾਂ,
ਕਈ ਵਾਰ ਕਈ ਵੀਰ
ਆਪਾਂ ਐ ਬੱਚਾ ਲਿਆ ਖੜਿਆ ਆਂਦੇ, ਉਹ ਫਾਇਦਾ ਨਹੀਂ ਕੋਈ ਗੱਲ ਬਾਈ, ਕੱਲ ਨੂੰ ਬੇਇੱਜ਼ਤੀ ਕਰਦਾ।
ਸਹੀ ਉਹ ਗਲਤ ਹੋ ਜਾਂਦੀ ਹੈ ਜੀ ਗੱਲ।
ਹਾਂਜੀ
ਲੋ ਜੇ ਲਾਉਣ ਨੂੰ ਤਾਂ ਬਾਈ ਬੱਚਾ ਵੀ ਲਾ ਸਕਦਾ ਸੀ ਬਾਈ ਕਹਿੰਦਾ, ਪਰ ਆਪਾਂ ਸਾਫ ਸੁਥਰਾ ਕੰਮ ਕਰੀਦਾ ਕਿਉਂਕਿ ਆਪਣੇ ਚੈਨਲ ਤੇ ਰੂਟੀਨ ਵਾਂਗੂ ਹੀ ਵੀਡੀਓ ਹੁੰਦੀਆਂ ਰਹਿੰਦੀਆਂ ਨੇ।
ਹਾਂ,
ਤੇ ਬਾਕੀ ਦੁੱਧ ਨੈਟ ਤਿਆਰ ਹੋਊਗਾ ਗਿਆਰਾਂ ਕਿਲੋ। ਕੀ ਮੁੱਲ ਆ ਬਾਈ ਇਹਦਾ ਜਾਇਜ਼ ਆ?
ਇਹਦਾ ਮੁੱਲ ਯਾਰ ਕਿੰਨਾ ਮਰਜ਼ੀ ਕਰੀਏ, ਆਪਾਂ ਛੱਬੀ ਹਜ਼ਾਰ ਦੀ ਗਾਂ ਦਵਾਂਗੇ, ਵਿੱਚੋਂ ਪੰਜ ਸੌ ਛੋੜ ਹੋਊਗੀ ਬਸ।
ਠੀਕ ਆ ਜੀ। ਠੀਕ ਆ, ਬਾਈ ਕਹਿੰਦਾ ਮੁੱਲ ਜਾਇਜ਼ ਹੀ ਕਰਦੇ ਆ, ਛੱਬੀ ਹਜ਼ਾਰ ਰੁਪਏ ਦੀ ਦੇ ਦਾਂਗੇ, ਵਿੱਚੋਂ ਆਏ ਗਏ ਨੂੰ ਪੰਜ ਸੌ ਰੁਪਇਆ ਛੋੜ ਕਰ ਦਾਂਗੇ, ਯਾਨੀ ਸਾਢੇ ਪੱਚੀ ਹਜ਼ਾਰ ਦੀ ਹਾਂ ਨਾ ਏ।
ਉਹ ਠੰਡੇ।
ਬਾਕੀ ਆ ਕੇ ਤਸੱਲੀ ਕਰ ਲਿਓ ਤੁਸੀਂ ਕਰਮ ਵਾਲੀ ਦੀ, ਦੋ ਟਾਈਮ ਚਾਰ ਟਾਈਮ ਚਵਾਈ ਕਰਕੇ। ਤੇ ਥਣਾਂ ਦੀ ਬਾਈ ਓਕੇ ਆ ਪ੍ਰੋਪਰ?
ਮੈਂ ਕਹਿੰਦਾ ਭੂਰ ਛਿੱਟਾ ਜੇ ਹੋਇਆ ਆਪਾਂ ਕਿਰਾਇਆ ਵੀ ਦੇਵਾਂਗੇ ਗੱਡੀ ਦਾ।
ਠੀਕ ਆ, ਬਾਈ ਕਹਿੰਦਾ ਭੂਰ ਛਿੱਟੇ ਦੀ ਗਾਰੰਟੀ ਆ, ਚਾਹੇ ਕੋਈ ਵੀਰ ਦੂਰੋਂ ਨੇੜੋਂ ਆ ਜਾਂਦਾ।
ਪ੍ਰੋਪਰ ਗਾਰੰਟੀ ਵਾਲੀ ਗਾਂ ਹੈ ਜੀ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਪਹਿਲਾ ਸੂਆ ਬਾਈ।
ਠੀਕ ਹੈ ਜੀ। ਦੰਦੋ ਜੀ?
ਦੰਦੋ ਚਾਰ ਦੰਦ ਆ।
ਠੀਕ ਹੈ ਜੀ।
ਤੇ ਇਹਨੂੰ ਦੋ ਦਿਨ ਹੋ ਗਏ ਸੂਈ ਨੂੰ।
ਤੇ ਬੱਚਾ ਕੀ ਮਗਰ ਜੀ?
ਮਗਰ ਬੱਚੀ ਆ ਬਾਈ ਇਹਦੇ।
ਮਗਰ ਵੱਛੀ ਆ, ਤੁਹਾਨੂੰ ਇੱਕ ਵਾਰੀ ਵੱਛੀ ਦਿਖਾ ਦਾਂਗੇ, ਸੋਹਣੀ ਜਾਤ ਬਰੀਡ ਵਾਲੀ ਵੱਛੀ ਆ। ਇੱਧਰਲੀ ਸਾਈਡ ਤੋਂ ਚੈੱਕ ਕਰ ਲਓ, ਥੋੜਾ ਜਿਹਾ ਬੱਚੇ ਦਾ ਕਰਦੀ ਆ ਜੀ। ਤੇ ਕਿੰਨਾ ਬੌਲਾ ਇਸ ਵਕਤ ਤਿਆਰ ਆ ਜੀ?
ਜਿਹੜਾ ਬਾਈ ਕੰਡੇ ਵਾਲਾ ਉਹ ਗਿਆਰਾਂ ਕਿਲੋ ਇਹਦੇ ਥੱਲੇ ਵੀ ਤਿਆਰ ਆ।
ਤਿਆਰ ਆ ਜੀ।
ਹਾਂ, ਪਹਿਲਾ ਸੂਆ, ਠੰਡੀ ਸੀਲ ਪੂਰੀ ਆ, ਐ ਨਹੀਂ ਵੀ ਲੱਤ ਛੱਡ ਮਾਰਦੀ ਲਾ, ਜਿਵੇਂ ਮਰਜੀ ਬੈਠੇ ਰਹੋ।
ਠੀਕ ਹੈ ਜੀ। ਤੇ ਸੀਲ ਸਾਊ ਕਰਮ ਵਾਲੀ ਪੂਰੀ ਆ, ਤੁਸੀਂ ਦੇਖ ਸਕਦੇ ਹੋ। ਗਿਆਰਾਂ ਕਿਲੋ ਬੌਲਾ ਤਿਆਰ ਤੇ ਕਿੰਨਾ ਕੁ ਦੁੱਧ ਦੇ ਦੂ ਬਾਈ ਇਹ?
ਬਾਈ ਚੌਦਾਂ ਪੰਦਰਾਂ ਕਿਲੋ ਦੇਣ ਦਾ ਹੱਕ ਹੁੰਦਾ।
ਆਰਾਮ ਨਾਲ ਹੀ ਦੇ ਦੂ, ਕੱਦ ਕਾਠ ਦੀ ਚੰਗੀ ਆ।
ਹਾਂ,
ਇਹ ਵੀ ਤੋਰ ਕੇ ਦਿਖਾ ਦਿਓ ਜੀ। ਮਗਰ ਵੱਛੀ ਤੁਹਾਨੂੰ ਇੱਕ ਵਾਰੀ ਦਿਖਾ ਦਾਂਗੇ, ਚੰਗੀ ਜਾਤ ਬਰੀਡ ਵਾਲੀ ਵੱਛੀ ਆ। ਸੇਵਾ ਗੌਰ ਵਾਲਾ ਵੀਰ ਕੋਈ ਲੈ ਗਿਆ ਤਾਂ ਸੋਹਣੀ ਵਹਿੜ ਤਿਆਰ ਹੋ ਜੂ। ਛੋਟਾ ਕੰਨ, ਸੋਹਣੀ ਫੇਸ ਕੁਆਲਿਟੀ। ਦੋ ਦਿਨਾਂ ਦੀ ਸੂਈ ਥੱਲੇ ਬਾਈ ਕਹਿੰਦਾ ਗਿਆਰਾਂ ਕਿਲੋ ਨੈਟ ਬੌਲਾ ਤਿਆਰ ਆ ਜੀ। ਬਾਕੀ ਵੀਡੀਓ ਬਣਾਉਣ ਦਾ ਸਮਾਂ ਬਾਰਾਂ ਵਜੇ ਦਾ ਤੁਹਾਨੂੰ ਦਿਖਾਈ ਦਿੱਤਾ ਏ। ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨਾ ਦੁੱਧ ਨਾਲ ਪੂਰਾ ਭਰਿਆ ਹੋਣਾ ਸੀ। ਤਸੱਲੀ ਆ ਕੇ ਕਰ ਲਿਓ, ਚਾਹੇ ਦੋ ਟਾਈਮ ਚਾਰ ਟਾਈਮ ਚਵਾਈ ਕਰਕੇ। ਰੰਗ ਰੂਪ ਦੀ ਸੋਹਣੀ ਆ, ਕੱਦ ਕਾਠ ਦੀ ਚੰਗੀ ਆ, ਮੂੰਹ ਤੋਂ ਚਾਰ ਦੰਦ ਆ।
ਆਏ ਨਹੀਂ ਬਾਈ ਲੱਤ ਛੱਡ ਨਹੀਂ ਮਾਰਦੀ ਬਾਹਲੀ ਠੰਡੀ
ਤੇਰਾਂ ਚੌਦਾਂ ਕਿਲੋ ਦੁੱਧ ਤਾਂ ਆਰਾਮ ਨਾਲ ਹੀ ਦੇ ਦੂ, ਕਿਉਂਕਿ ਬੋਡੀ ਸਟਰਕਚਰ ਚੰਗਾ ਜੀ। ਬਾਕੀ ਗਿਆਰਾਂ ਕਿਲੋ ਬੌਲਾ ਰੈਡੀ ਆ, ਚੌਦਾਂ ਕਿਲੋ ਤੇਰਾਂ ਕਿਲੋ ਦੁੱਧ ਕੋਈ ਬਾਹਲਾ ਨਹੀਂ ਜੀ ਗਾਂ ਦੀ। ਸੋਹਣੇ ਰੰਗ ਰੂਪ ਦੀ, ਮਗਰ ਸੋਹਣੀ ਜਾਤ ਬਰੀਡ ਵਾਲੀ ਵੱਛੀ ਆ। ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਚੈੱਕ ਕਰ ਲਓ। ਸੀਲ ਸਾਊ ਬਾਈ?
ਪੂਰੀ ਆ, ਪੂਰੀ ਆ ਬਾਈ, ਜਿਵੇਂ ਮਰਜੀ ਭਾਈ ਜਵਾਕ ਚੋਈ ਜਾਵੇ।
ਪੂਰੀ ਸੀਲ ਸਾਊ ਆ। ਤੇ ਥਣਾ ਵਗੈਰਾ ਦੀ ਓਕੇ ਪ੍ਰੋਪਰ ਜੀ?
ਮੈਂ ਕਹਿੰਦਾ ਪੂਰੇ ਓਕੇ ਆ ਬਾਈ।
ਥਣਾ ਵਗੈਰਾ ਦੀ ਪ੍ਰੋਪਰ ਓਕੇ ਆ, ਕੋਈ ਭੂਰ ਛਿੱਟਾ ਨਹੀਂ, ਚਵਾਈ ਪੋਲੀ ਆ। ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਬੱਤੀ ਹਜ਼ਾਰ, ਤੀਹ ਦੀ ਦੇ ਦਿਆਂਗੇ ਬਾਈ।
ਮੁੱਲ ਰੇਟ ਇਹਦਾ ਵੀ ਜਾਇਜ਼ ਹੀ ਕੀਤਾ ਬਾਈ ਨੇ, ਬੱਤੀ ਹਜ਼ਾਰ ਰੁਪਈਆ। ਬਾਈ ਕਹਿੰਦਾ ਤੀਹ ਦੀ ਹਾਂ ਨਾ ਏ। ਬਾਕੀ ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਤੇ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।